ਆਵੇ ਆ ਮੈਂ ਜੀ ਆ ਗਈ ਤੁਹਾਡਾ ਸਾਰਾ ਪੰਡ ਮੈਨੂੰ ਲੈਣ ਗਿਆ ਸੀ ਇਹ ਤਾਂ ਸਾਰ ਤੋਂ ਗਲਤੀ ਹੋ ਗਈ ਜਿਹੜਾ ਅਸੀਂ ਤੁਹਾਨੂੰ ਲੈਣ ਗਏ ਉਹ ਕਿਉਂ ਤੁਸੀਂ ਕੁੜਕੜ ਲਈ ਆ ਯਾਰ ਹੁਣ ਗੱਲ ਕੀ ਹੋਊਗੀ ਤੁਸੀਂ ਤਾਂ ਸੌਣ ਵੀ ਨਹੀਂ ਦਿੰਦੇ ਮੈਨੂੰ ਗੱਲ ਕੀ ਹੋਣੀ ਆ ਜੀ ਉਹੀ ਰੋਜ ਹੀ ਕਹਿੰਗੇ ਬੇਬੇ ਨਾ ਨਹੀਂ ਨਾ ਤੇਰੀ ਮਾਂ ਨਾਲ ਆਪਾਂ ਅੱਡ ਹੋਣਾ ਹੈ ਅੱਛਾ ਅੱਡ ਹੋਣਾ ਉਹ ਜੇ ਅਸੀਂ ਅੱਡ ਹੋ ਗਏ ਬੇਬੇ ਨੇ ਤਾਂ ਘਰ ਦਾ ਚਮਚਾ ਵੀ ਨਹੀਂ ਚੱਕਣ ਦੇਣਾ ਇਦੂ ਚੰਗਾ ਇਹਨਾਂ ਦੀ ਸੋਲਾ ਕਰਵਾ ਦੇਣਾ ਨਾਲੇ ਖਰਚੇ ਦੁੱਗਣੇ ਤਿੱਗਣੇ ਵੱਧ ਜਾਣਗੇ ਬੇਬੇ ਕੋਲ ਜਾਣਾ ਮੈਂ ਬੇਬੇ ਕੀ ਰੱਖਿਆ ਲੜਾਈ ਝਗੜਿਆ ਚ ਆਪਾਂ ਸਾਰਿਆਂ ਨੇ ਇੱਕੋ ਘਰ ਚ ਇਕੱਠੇ ਰਹਿਣਾ ਤੁਸੀਂ ਸੁਲਾ ਕਰ ਲੋ ਵੇ ਆ ਕੇ ਮੈਂ ਕਰ ਲਾ ਸੁਲਾ ਮੇਰਾ ਤਾਂ ਜੀ ਕਰਦਾ ਇਹ ਮੈਂ ਮਾਰ ਮਾਰ ਚਪੇੜੇ ਬੁਥਾ ਭੰਨ ਦਿਆ ਚਲ ਐ ਘਰ ਬੇਬੇ ਤੂੰ ਚਪੇੜੇ ਮੇਰੇ ਮਾਰ ਲੈ ਤੇ ਸੁਲਾ ਉਹਦੇ ਨਾਲ ਕਰ ਲੈ ਹਾਂ ਇਹ ਵੀ ਠੀਕ ਹੈ ਹੁਣ ਤੇਰੀ ਸੁਲਾ ਬੇਬੇ ਹਾਂ ਉਹ ਤਾਂ ਮੇਰੀ ਹੁਣ ਸੁਲਾ ਹੈ ਭਗਵਾਨੇ ਬੇਬੇ ਦੀ ਤੇਰੇ ਨਾਲ ਸੁਲਾ ਹੁਣ ਤੂੰ ਦੱਸ ਸੁਲਾ ਕਰਨ ਦਾ ਕੀ ਲੈਣਗੀ ਮੇਰੀ ਕੋਈ ਸੁਲਾ ਸੁਲਾ ਨਹੀਂ ਮੈਂ ਤਾਂ ਅੱਡ ਹੋ ਕੇ ਰਹੂੰਗੀ ਤੂੰ ਮੈਨੂੰ ਪਹਿਲਾਂ ਦੱਸ ਦਿੰਦੀ ਮੈਂ ਤਾਂ ਤਾਜ ਤਾਜੀ ਬੇਬੇ ਤੋਂ ਚਪੇੜੇ ਖਾ ਕੇ